ਹਾਂਜੀ ਬਾਬਿਓ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel ਤੇ। ਤੇ ਅੱਜ ਚੱਲੇ ਆ ਮਾਲਪੁਰ ਸਾਈਡ ਨੂੰ ਹੈ ਯਾਰਾਂ ਦੋਸਤਾਂ ਨਾਲ, ਤੇ ਆਪਣਾ ਚੰਦ ਬਾਈ ਤਿਆਰ ਬੈਠਾ ਤੇ ਕਾਮਾ ਬਾਈ ਤਿਆਰ ਬੈਠਾ ਉਹਨਾਂ ਨੂੰ ਲੈ ਕੇ। ਤੇ ਕਿਉਂਕਿ ਇਹਨਾਂ ਦਿਨਾਂ 'ਚ ਕੰਮ ਕੁਮ ਹੁੰਦਾ ਨਹੀਂ ਤੇ ਵਿਹਲੇ ਹੁੰਨੇ ਆ, ਤੇ ਮੈਂ ਕਿਹਾ ਜਿਹੜੇ ਕੰਮ ਕੁਮ ਕਰਨ ਵਾਲੇ ਉਹ ਕਰ ਲਈਏ, ਨਾਲੇ ਬਲੌਗ ਬਣਾਉਣੇ ਆ ਹੈ, ਨਾਲੇ ਤੁਹਾਡੇ ਨਾਲ ਗੱਲਾਂ ਬਾਤਾਂ ਮਾਰਦੇ ਆ। ਤੇ ਪਹੁੰਚਣ ਲੱਗੇ ਆ ਜਿੱਦਾਂ ਕਿ ਪਿੰਡ ਜਗਤਪੁਰ। ਲੈ ਵੀ
ਕਿੱਥੇ
ਗੜ ਸ਼ੰਕਰ
ਮੇਰੇ ਵੀਰਿਓ, ਜਗਤਪੁਰੋਂ ਤੁਰ ਪਏ ਆਪਾਂ, ਤੇ ਆਪਣਾ ਸੋਨੂ ਬਾਈ ਤੇ ਆਪਣਾ ਕਾਮਾ ਸਿੰਘ, ਜਤਿੰਦਰ ਸਿੰਘ ਜਗਤਪੁਰੀਆ ਚੱਕ ਲਿਆ। ਹੁਣ ਚੱਲੇ ਆ ਮਾਲਪੁਰ ਸਾਈਡ ਨੂੰ, ਤੇ ਇਹਨਾਂ ਦਿਨਾਂ ਸੁਣਨੇ ਵਿਹਲੇ ਹੀ ਆ। ਮੈਂ ਕਿਹਾ ਚਲੋ ਘਰ ਦੇ ਕੰਮ ਕਰਨ ਵਾਲੇ ਉਹ ਕਰ ਲਈਏ, ਨਾਲੇ vlog ਬਣਾਉਣ ਵਾਲੇ ਤੁਹਾਡੇ ਨਾਲ ਗੱਲਾਂ
ਘੁੰਮੇ ਆਂਦੇ
ਜਾਣਾ?
ਬਾਤਾਂ ਕਰਦੇ ਆ।
ਕਿਹੜੇ ਪਿੰਡ ਆਪਾਂ
ਘੁੰਮੇ ਆਂਦੇ ਬਾਜਿਆ ਘੁੰਮੇ ਆਂਦੇ ਉੱਧਰ।
ਹੈਂ, ਜਾਣਾ ਕਿਹੜੇ ਪਿੰਡ ਆ ਭਾਈ?
ਜਾਣਾ? ਕਿਹੜੇ ਪਿੰਡ?
ਇਹ
ਤੈਨੂੰ ਦੱਸ ਕੇ ਹਟਿਆ ਮੈਂ।
ਕਿਹੜੀ ਚਲੋੜ
ਕਿਹੜੇ ਪਿੰਡ ਜਾਣਾ ਯਾਰ? ਪਿੰਡਾਂ ਦਾ ਬਾਬੇ ਸੱਚੀ ਯਾਰ ਮੈਂ ਭੁੱਲ ਭੁੱਲ ਜਾਂਦਾ ਪਿੰਡਾਂ ਦਾ ਹਿਸਾਬ ਤਾਂ ਮੈਨੂੰ ਚੇਤਾ ਰਹਿੰਦਾ ਯਾਰ।
ਤੈਨੂੰ ਡਰਾਈਵਰ ਕਿਹਨੇ ਬਣਾਤਾ? ਤਾਂ ਮੈਨੂੰ ਉਹ ਬੰਦਾ ਮਿਲਾ,
ਡਰਾਈਵਰ ਆਪਣੇ ਆਪ ਬਣ ਗਿਆ ਸੀ ਮੈਂ।
ਆਪਣੇ ਆਪ ਨਹੀਂ ਬਣਿਆ।
ਇਹ ਨਾ ਸਕਾਲੀ ਦੀ
ਵਾਧੂ ਕਲੋਲਾਂ ਕਰੀ ਦੀਆਂ, ਸ਼ਦੌੜੀ ਚੱਲੇ ਆ,
ਹਾਂ, ਸ਼ਦੋੜੀ ਚੱਲੇ ਆ ਜਿਹੜੀ ਮਜਾਰੀ ਕੋਲ ਆ।
ਚਲੋੜ
ਕਲੋਲਾਂ ਕਰੀ ਦੀਆਂ। ਹਾਂ, ਮਜਾਰੀ ਕੋਲ
ਨਾਲੇ ਮਾਲ ਭਰ ਗਈ ਨਾ ਤਾਂ ਉੱਥੇ ਸਮੁੰਦੜੇ ਪਹੁੰਚਣ ਲੱਗਿਆ ਸੀ
ਉਹ ਤਾਂ ਟੱਪ ਗਏ।
ਕਲੋਲਾਂ ਕਰਨੀਆਂ ਪੈਂਦੀਆਂ ਮਾੜੀਆਂ, ਠੀਕ ਨੀ ਬਾਬਿਓ?
ਨਾ। ਉਹ ਲੰਡੀ ਜੀਪ ਨਸ਼ਾ ਕਿਹੜਾ ਕੀਤਾ ਪਤਾ
ਨਸ਼ਾ ਮੈਂ ਚਿੰਗਮ ਖਾਧੀ ਆ ਸੈਂਟਰ ਫਰੈਸ਼,
ਕਿੱਥੋਂ?
ਚਿੰਗਾ ਮੈਂ ਤੇ ਮੋਟੂ ਚਿੰਗਮਾ ਰੱਖਦਾ ਗੱਡੀ 'ਚ।
ਆਪਣੇ ਮੋਟੂ ਬਾਈ ਦੀ ਗੱਡੀ ਚੋਂ ਸੈਂਟਰ ਫਰੈਸ਼।
ਹਾਂ, ਜਦਾਂ ਹੀ ਆ ਸ਼ੁਰੂ ਤੇ
ਤੂੰ
ਮੈਂ ਵੀ ਜੇਬ 'ਚ ਪਾਈ
ਆਦਤ ਹੀ ਆ।
ਤੂੰ ਚਾਰ ਟੌਫੀਆਂ ਕੱਢ ਕੇ ਖਾ ਗਿਆ, ਪੰਜ
ਉਹ
ਕੌਣ?
ਤੂੰ ਪੰਜ ਟੌਫੀਆਂ ਖਾ ਗਿਆ ਛੋਟੇ ਭਾਈ ਤੇਰੀ ਗੱਡੀ ਚੋਂ ਕੱਢ ਕੇ।
ਮੈਂ ਤਾਂ ਦੋ ਵਾਰ ਖਾਧੀਆਂ ਨਾਲੇ। ਹਾਂ, ਉਹ ਤਾਂ ਉਹਨੂੰ ਪਤਾ ਹੀ ਆ ਮੋਟੂ ਨੂੰ ਵੀ ਗੱਡੀ 'ਚ ਟੋਪ ਹੀ ਕੰਮ ਛੱਡਦਾ ਨਹੀਂ ਕੋਈ, ਕੋਈ ਕੁਛ ਹੋਵੇ ਕੋਈ ਛੱਡਦਾ ਨਹੀਂ।
ਪੰਜ ਛੇ ਟੌਫੀਆਂ ਕੱਢੀਆਂ ਭਾਈ, ਸਾਰੀਆਂ ਕੱਢ ਕੇ ਖਾ ਗਿਆ ਸਾਡੀ ਗੱਡੀ ਚੋਂ ਟੌਫੀਆਂ, ਇਹ ਲਿਫਾਫੀ ਖਾਲੀ।
ਆ
ਤੇ ਬੜੇ ਸ਼ਵੀਲ ਲੱਗੀ ਹੋਆ ਸ਼ੇ ਬਾਬਿਓ, ਸ਼ਵੀਲ ਲੱਗੀ ਹੋਆ, ਸ਼ਵੀਲ ਪੀ ਲਈਏ,
ਆਪਾਂ ਜੇਬ 'ਚ ਪਾ ਲੈਂਦੀ।
ਪੀ ਲੋ ਪੀ ਲੋ, ਮੈਂ ਨਹੀਂ ਪੀਣੀ, ਮੈਂ ਨਹੀਂ ਪਾ
ਪੀ ਲੈਂਦੇ ਯਾਰ। ਦੇਖੋ ਤਾਂ ਬਾਬੇ, ਆਪਣੇ ਪੰਜਾਬ 'ਚ ਨਾ ਸਭ ਨੂੰ ਵੱਧ ਦਾਨ ਪੁੰਨ ਸ਼ਬੀਲਾਂ ਆਪਣੇ ਆਪਣੇ ਪੰਜਾਬ 'ਚ ਆ।
ਬਸ ਹੀ ਬਸ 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 ਬਸ।
ਲੈ ਵੀ ਨਜ਼ਾਰਾ ਆ ਗਿਆ ਛਬੀਲ ਪੀ ਕੇ ਹੈ। ਆਪਣੇ ਪੰਜਾਬ 'ਚ ਯਾਰ ਇਹ ਚੀਜ਼ਾਂ ਬਹੁਤ, ਸੇਵਾ ਬਹੁਤ ਆਪਣੇ ਪੰਜਾਬ 'ਚ ਨਾ, ਬਹੁਤ ਦਾਨ ਪੁੰਨ ਕਰਦੇ ਆਪਣੇ ਪੰਜਾਬ 'ਚ। ਇਹ ਗੱਲ ਬਹੁਤ ਵਧੀਆ ਲੱਗਦੀ ਹੈ ਨਾ।
ਇਹ ਤਾਂ ਗੱਲ ਹੈਗੀ ਬਈ,
ਹੈ
ਇਹ ਤਾਂ ਗੱਲ ਹੈਗੀ ਆ।
ਇਹ ਤਾਂ ਗੱਲ ਠੀਕ ਹੈ।
ਜਿੰਨਾ ਦਾਨ ਪੁੰਨ ਪੰਜਾਬ 'ਚ ਹੈ ਨਾ ਭਾਜੀ, ਕਿਤੇ ਨਹੀਂ ਹੈਗਾ।
ਆ ਤਾਂ ਕਿੱਥੋਂ ਚੱਕੀ ਆ? ਚੋਰੀ ਦੀ ਆਦਤ ਵੀ ਹੈਗੀ ਆ। ਪੁੱਛ ਲੈ ਚਿੰਗਮ ਚੱਕੀ ਕਿ ਨਹੀਂ ਚੱਕੀ?
ਇਹ ਸਾਡੇ ਮੋਟਰ
ਪੈਸੇ ਚੱਕ ਕੇ ਦਿੱਤੀਆਂ,
ਮੈਂ ਕਹਾਂ ਚੱਕ ਦਿੱਤੀਆਂ।
ਸਾਡੇ ਜਸਵੀਰ ਸਿੰਘ ਦੀ ਗੱਡੀ ਦੀਆਂ ਸਾਰੀਆਂ ਟੌਫੀਆਂ ਇੱਧਰ ਕਹਿੰਦੇ
ਤੈ ਜਾ ਕੇ ਦਿੱਤੀਆਂ।
ਆ ਲੈ
ਜੇਬਾਂ।
ਹੁਣ ਮਿੱਠਾ ਮਿੱਠਾ ਖਾਣਾ ਬਸ ਛੱਡ ਦੇਣੀ।
ਮਿੱਠਾ ਮਿੱਠਾ ਖਾਣਾ, ਘੋੜੇ ਦੀ ਜਿਹੜੀ ਚਮੜੀ ਆ ਉਹ ਤੇ ਸਿੱਟ ਦੇਣੀ।
ਉਹ ਸ਼ਬੀਲ ਪੀ ਕੇ, ਬ੍ਰਹਮੀ ਪੀ ਕੇ ਉੱਪਰੋਂ ਉੱਪਰੋਂ ਸੈਂਟਰ ਫਰੈਸ਼ ਹੈ ਸ਼ਬੀਲ ਪੀ ਕੇ। ਏਦਾਂ ਦੇ ਬੰਦੇ ਸਾਡੀਆਂ ਆਈਟਮਾਂ। ਲੈ ਬਈ ਆ ਵੀ ਆਪਣੀ ਗੱਡੀ ਮੋਹਰੇ ਜਾਂਦੀ ਹੈ ਸਕਾਰਪੀਓ। ਆ ਚੱਲੇ ਆ ਮਾਲਪੁਰ ਨੂੰ, ਆਪਣੀ ਉਹਦੇ ਤੇ ਸੋਹਲ ਮੈਂ ਨਾਲ ਲਿਖਾਇਆ ਸੀ ਪਿੱਛੇ।
ਆਪਣੀ ਕਿਹਦੀ ਆ?
ਲੈ ਵੀ ਮਿੱਤਰਾ, ਗੜ੍ਹਸ਼ੰਕਰ ਟੱਪ ਗਿਆ ਹੈ ਤੇ ਬਾਕੀ vlog ਤੁਸੀਂ ਦੇਖ ਰਹੇ ਸੀਗੇ, ਟਰਾਲੀ ਆਪਾਂ ਲਿਆਂਦੀ ਨਵੀਂ ਹੈ, ਜਨਰੇਟਰ ਜਨੂਟਰ ਲਿਆਂਦਾ, ਸਮਾਨ ਲਿਆਂਦਾ। ਯਾਰ ਕਿੱਦਾਂ ਦੇ ਹਾਲਾਤ ਆ ਗਏ, ਕਿੱਦਾਂ ਦਾ ਜ਼ਮਾਨਾ ਆ ਗਿਆ, ਆਪਣੇ ਹੀ ਜਲੀ ਜਾਂਦੇ ਹੈ।
ਸਹੀ ਗੱਲ ਹੈ।
ਕਿੱਦਾਂ ਦੇ ਯਾਰ ਹਾਲਾਤ ਆ ਗਏ, ਆਪਣੇ ਬੰਦੇ ਨੂੰ ਸਮਾਂ ਖੁਸ਼ੀ ਹੋਣੀ ਚਾਹੀਦੀ, ਬੰਦਾ ਸਾਡਾ ਤਰੱਕੀ ਕਰਦਾ ਨਾ ਵੀ ਸਾਡਾ। ਤੇ ਕਿੱਦਾਂ ਦੇ ਹਾਲਾਤ ਆ ਯਾਰ, ਸਾਰੇ ਪਾਸੇ ਆਹੀ ਹਾਲ ਆ ਬਾਬੇ ਹੈ ਕਿ ਸਾਡੇ ਨਾਲੇ ਹੁੰਦਾ ਇਦਾਂ ਦਾ, ਜਿਹਦਾ ਦਿਲੋਂ ਕਰਦੇ ਉਹੀ ਧੋਖਾ ਦੇ ਜਾਂਦਾ, ਜਿਹਦਾ ਦਿਲੋਂ ਕਰਦੇ ਉਹੀ ਧੋਖਾ ਦੇ ਜਾਂਦਾ ਹੈ।
ਸਹੀ ਗੱਲ ਹੈ।
ਪੈਸੇ ਨਾਲੇ ਪਿਆਰ ਹੋ ਗਿਆ, ਬੰਦੇ ਦੀ ਕੋਈ ਵੈਲਿਊ ਨਹੀਂ ਯਾਰ, ਇਦਾਂ ਦਾ ਸਮਾਂ ਆ ਗਿਆ ਅੱਜ ਕੱਲ੍ਹ ਹਨਾ।
ਹਾਂ ਲੱਗਿਆ ਕਰਨਾ ਭਰਾਵਾ।
ਸਹੀ ਗੱਲ ਆ ਭਾਜੀ, ਸਹੀ ਗੱਲ ਆ, ਸਹੀ ਗੱਲ ਯਾਰੀ।
ਯਾਰ ਲੈਣ ਦੇ ਬੰਦਿਆਂ ਨੂੰ ਜਿੱਦਾਂ ਕੋਈ ਖੁਸ਼ ਹੁੰਦਾ ਰਹੇ।
ਲਓ ਜੀ, ਬੰਦਾ ਸਾਡਾ ਨਾ ਹੁਸ਼ਿਆਰਪੁਰ ਕੋ ਪਹੁੰਚ ਕੇ ਬੰਦਾ ਇੱਕ ਤਾਂ ਸਾਡਾ ਲੇਟ ਗਿਆ।
ਹੂੰ, ਝੋਨਾ ਵੀ ਲਾਉਣ ਲੱਗ ਪਿਆ ਤਾਂ ਮੈਂ ਤੇ ਪਤਾ ਨਹੀਂ ਕਿੱਦਾਂ।
ਹਾਂ, ਝੋਨਾ ਲਾ ਵੀ ਤਾਂ ਇਹਨੂੰ ਨਹੀਂ ਪਤਾ ਮੈਂ ਕਿੱਥੇ ਪਿਆ। ਆਪਾਂ ਬੈਠੇ ਦੋਏ ਗੱਲਾਂ ਬਾਤਾਂ ਕਰਦੇ ਜਾਂਦੇ ਆ ਤੇ ਘੁੰਮਣ ਲੱਗਿਓ ਪਿੰਡ ਸੀਣਾ ਪਹੁੰਚ ਗਏ ਮੇਰੇ ਵੀਰੋ। ਸੀਣਾ ਹੈ, ਨਵੇਂ ਨਵੇਂ ਪਿੰਡ ਆ ਸੀਣਾ। ਮਿੱਤਰਾ ਪਹੁੰਚ ਗਏ ਜਿੱਥੇ ਪਹੁੰਚਣਾ ਸੀ। ਬੰਦਾ ਸਾਡਾ ਸੁੱਤਾ ਪਿਆ ਆ, ਇਹਦਾ ਔਖਾ ਭਾਜੀ, ਇਹ ਸੁੱਤਾ ਪਿਆ ਆ। ਆ ਜਾ ਹੁਣ, ਆ ਜਾ, ਤੇਰੇ ਪਾਣੀ ਦੇ ਛਿੱਟੇ ਮਾਰਦਾ, ਆ ਜਾ, ਆ ਜਾ ਅੰਦਰ ਨੂੰ। ਉਹ ਆ ਜਾ ਭਰਾਵਾ, ਆ ਜਾ, ਤੁਰਿਆ ਤੁਰਿਆ ਹੈਨਾ। ਛੀਣੀ ਪਿੰਡ, ਛੀਣੀ ਪਿੰਡ ਆਇਆ ਸੀ ਅੱਜ ਛੀਣੀ।
ਯਾ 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 ਯਾ।
ਹੈਂ, ਅੱਜ ਦਾ ਦਿਨ ਸਾਡਾ ਛੀਣੀ ਪਿੰਡ ਵੱਲ ਗੁਜ਼ਰਿਆ ਹੈ ਤੇ ਐਦਾਂ ਹੀ ਸਾਡੀ ਲਾਈਫ ਚੱਲ ਰਹੀ ਹੈ, ਐਦਾਂ ਸਾਡਾ ਦਿਨ ਗਿਆ।
ਕਦੇ ਕਿਤੇ, ਕਦੇ ਘਰੇ, ਕਦੇ
ਹਾਂ, ਹੋਮੋ ਦੇਖੋ ਬੰਦਾ ਸਾਡਾ ਗੱਡੀ ਬੈਠਣ ਦਾ ਸਟਾਈਲ ਦੇਖੋ, ਸਟਾਈਲ ਸਾਡੇ ਚੰਦ ਬਾਈ ਦਾ।
ਚੌਂਕੜੀ ਮਾਰ ਕੇ ਬਹਿੰਦਾ।
ਮੈਂ ਕਿਹਾ ਅੱਛਾ
ਚੌ- ਜਿੱਥੇ ਨੂੰ ਵੀ ਜਾਣਾ ਚੌਂਕੜੀ ਮਾਰ ਕੇ, ਮੋਟਰਸਾਈਕਲ ਤੇ ਨਹੀਂ ਕਿ ਬੰਦਾ ਚੌਂਕੜੀ ਮਾਰ।
ਬੜ ਬੜਗੜ ਖਲਾ ਦੇ ਮੈਂ ਬੜਗੜ
ਵੜ ਕੇ ਖਾਣੇ ਹਜੇ।
ਸਹੀ ਗੱਲ ਆ ਭਾਈ, ਇਹ ਕਿਆ ਨਜ਼ਾਰਾ ਨਾ ਹੁਣ ਚੌਂਕੜੀ ਮਾਰ ਕੇ ਬੈਠਣ ਦਾ।
ਨਾਲ ਆਲੂ ਵੀ ਖਾਣੇ।
ਹੋਰ
ਦਾ ਜਦ
ਮਨ ਨਹੀਂ ਪੱਟ ਹੁੰਦਾ ਏਦਾਂ।
ਚਾਸ ਆ ਚਾਸ।
ਜਦ ਮਰਜ਼ੀ ਦੇਖ ਲਓ, ਬੰਦਾ ਸਾਡਾ ਚਾਹੇ ਪਿੱਛੇ ਬੈਠਾ ਹੋਵੇ ਚਾਹੇ ਮੂਹਰੇ ਬੈਠਾ ਹੋਵੇ, ਬੈਠਣਾ ਚੌਂਕੜੀ ਮਾਰ ਕੇ, ਨਜ਼ਾਰੇ ਨੇ ਐਨ ਕਾਹਵੇਂ
ਬੈਠਣਾ ਏਦਾਂ ਹੀ ਹੈ। ਹੋਰ ਕੀ।
ਆ ਕੇ ਕਹਿੰਦੇ ਚਾਹੇ ਵਿੱਚ ਬੈਠਾ ਹੋ ਜਾਏ ਕਿੱਥੇ ਵੇਰਵਾ ਪਾ ਦਿਆ ਕਰ ਮੇਰਾ ਭਰਾ।
ਇਹ ਐਦਾਂ ਆ ਲੈ ਬਸ।
ਆ ਗਿਆ ਮੇਰਾ ਭਰਾ ਗੀਪੇ ਵਾਲਾ ਪਾ। ਗੀਪੇ ਉਹਨਾਂ ਚੋਂ ਆਈ
ਆ ਨਾ ਨਾ ਰਹਿੰਦਾ
ਤੇ
ਇਹ ਵੀ ਸਾਲੀ ਝੂਠ ਕਦੇ ਖਾਲੀ ਹੋ ਗਈ।
ਭਰਾ।
ਕੌਣ ਕੌਣ ਬਹਿੰਦਾ ਏਦਾਂ ਮੈਨੂੰ ਦੱਸਿਓ ਯਾਰ, ਗੱਡੀ 'ਚ ਕੌਣ ਕੌਣ ਬਹਿੰਦਾ ਏਦਾਂ?
ਗੀਪਾ।
ਸਾਡੇ ਚੰਦ ਬਾਈ ਮੰਗੋ ਦੇਖੋ ਕਿੱਦਾਂ ਬਹਿੰਦਾ, ਕਦੇ ਚੌਂਕੜੀ ਮਾਰ ਕੇ, ਕਦੇ
ਇੱਕ ਵਾਰ ਆਪਣਾ ਯਾਰ ਤਾਂ ਬੈਠੂ ਯਾਰ ਹੱਥ
ਮਾੜੀ ਹਾਲਤ ਏਦਾਂ ਹੀ ਬਹੁਤ ਐਂ ਕਰਦਾ ਰਹਿੰਦਾ ਲੈ ਦੱਸ।
ਚੌਂਕੜੀ ਮਾਰ ਕੇ, ਕਦੇ ਏਦਾਂ ਚੱਕ ਕੇ। ਬ੍ਰੇਕ ਮਾਰ, ਮਾਰ ਬ੍ਰੇਕ, ਬ੍ਰੇਕ ਮਾਰ।
ਹਾਂ, ਇਧਰ ਮੈਂ ਪਿੱਛੇ ਧੱਕਾ ਲਾ ਦੇਣਾ।
ਹਾਏ ਹਾਏ, ਰੌਣਕਾਂ ਹੀ ਕਰਦੇ ਜਾਂਦੇ ਸਾਡੇ ਬੰਦੇ, ਰੌਣਕਾਂ ਹੀ ਲਾਉਂਦੇ ਜਾਂਦੇ।
ਉਹ ਭਰਾਵਾ ਇੱਕ ਵਾਰ ਨਾ ਮੈਂ ਮੁੰਡਾ ਮੁੰਡਾ ਫੜਿਆ ਵਾ ਜੋ
ਲੈ ਵੇ ਰਾਣੀ ਲਾਤੀ ਆ, ਮਜ਼ਾਰੀ ਪਹੁੰਚ ਗਏ ਮੁੰਡੇ, ਮਜ਼ਾਰੀ ਹੈ। ਕਹਿੰਦੇ ਬਰਗਰ ਖਾਣੇ, ਬਰਗਰ ਖਾਣੇ ਹੁਣ ਹੈ ਮਜ਼ਾਰੀ। ਸਾਡੇ ਬੰਦੇ ਨੂੰ ਠੰਡ ਲੱਗੀ ਜਾਂਦੀ ਯਾਰ, ਕਿਆ ਹੋ ਗਿਆ? ਆਵਾਸੀਆਂ
ਕਿੱਦਾਂ ਉਹ ਗੁਸਲਖਾਨਾ ਕਿੱਥੇ ਦਾ?
ਵਾਸੀਆਂ
ਠੰਡ ਲੱਗੀ ਜਾਂਦੀ। ਗੁਸਲਖਾਨਾ ਉਹ ਸਾਹਮਣੇ ਉਧਰ ਗੁਸਲਖਾਨਾ ਲੱਭੀ ਜਾਂਦਾ।
ਠੰਡ ਬਹੁਤ ਹੈ ਪਰ ਤੋਂ ਬਚ ਕੇ।
ਇਹ ਠੰਡ ਲੱਗੀ ਜਾਂਦੀ,
ਹੋਰ ਠੰਡ ਲੱਗਦੀ ਸੀ ਮੈਂ ਸਿੱਧੀ ਹਵਾ ਪੈਂਦੀ ਉਦਾਂ।
ਠੰਡ ਲੱਗੀ ਜਾਂਦੀ। ਕਹਿੰਦੇ ਮੁੰਡੇ ਆ ਗਏ ਬਰਗਰ ਖਾਣਾ ਹੈ ਮਜ਼ਾਰੀ ਕਰ। ਝੋਟਾ ਬੁੱਕਦਾ ਸਿੱਧੂ ਹੈ। ਹਾਏ ਹਾਏ, ਇਸ਼ਕ ਹੀ ਹੈ ਇਸ਼ਕ ਭਾਜੀ ਹੈ ਝੋਟਾ।
ਬਰਗਰ ਖਾਣ ਨੂੰ ਦਿਲ ਕਰਦਾ, ਬਰਗਰ ਕੀ ਮਰ ਜਾ ਸਾਲੀ ਦਾ।
ਇੱਕ ਆ ਬੈਠਾ ਸਾਡਾ ਸਿੱਧੂ ਮੂਸੇ ਵਾਲਾ।
ਫੁੱਟ ਕਿੱਥੇ ਇੱਥੇ ਏਦਾਂ
vlog ਚੱਲਦਾ vlog. ਕਿੱਦਾਂ ਕਿਆ ਕਿਆ
ਆ ਮੈਨੂੰ ਮੀਨੂ ਆ ਕਿਆ ਦੇਤਾ, ਮੈਨਿਊ ਮੈਨਿਊ ਦੇਤਾ, ਕਹਿੰਦੇ ਪੜ੍ਹ ਕੇ ਆਰਡਰ ਕਰ।
ਹਾਂ
ਹੁਣ ਮੇਰੀ ਇੰਗਲਿਸ਼ ਬਹੁਤ ਟਫ ਹੈ, ਇਹਨਾਂ ਨੂੰ ਸਮਝ ਨਹੀਂ ਲੱਗਣੀ।
ਸਹੀ ਗੱਲ ਆ, ਸਹੀ ਗੱਲ ਆ। ਫੋਟੋ ਜਿਹੜੀ ਬਣੀ ਆ ਉੱਪਰ ਕਹਿ ਦੇ ਫੋਟੋ ਫੋਟੋ ਦੇਖ ਲਵਾ।
ਮੈਂ ਇੱਦਾਂ ਕਹਤਾ, ਮੈਂ ਕਿਹਾ ਇੱਕ ਆਹ ਲਿਆ ਦੇ, ਇੱਕ ਆਹ ਲਿਆ ਦੇ।
ਹਾਂ ਅੱਛਾ, ਆਰਡਰ ਦੇਣ ਦਾ ਤਰੀਕਾ ਸਿੱਖ ਲਓ ਬਾਬਿਓ।
ਹੁਣ ਕਿਆ ਕਰਾਂ ਭਰਾਵਾ,
ਜੇ ਕਿਸੇ ਨੂੰ ਨਾਂ ਨਾ ਪੜ੍ਹਨਾ ਆਵੇ ਤਾਂ ਫੋਟੋਆਂ ਤੇ ਉਂਗਲੀਆਂ ਲਾ ਮਾਰ ਦੋ, ਕੰਮ ਮੰਗੋ ਪਿਆ ਲਿਆ ਦੋ।
ਸਾਨੂੰ ਹੀ ਨਹੀਂ ਪਤਾ ਲੱਗਦਾ। ਉਹ ਕਿਆ ਮਗਲਾ ਰੇਟ ਦੇਖ ਲਓ, ਜੇ ਕੋਈ ਜ਼ਿਆਦਾ ਵਧੀਆ ਮੰਗਾਣਾ ਹੋਵੇ ਮਹਿੰਗੇ ਜੇ ਤੇ ਉਂਗਲੀ ਰੱਖ ਦੋ, ਆਹੀ ਲਿਆ ਦੀ ਭਰਾਵਾ।
ਸਿਰੇ ਹੀ ਆ ਸਾਡੇ ਬੰਦੇ।
ਓ ਭੈਣ ਚੋ ਕਿਆ ਯਾਰ, ਇੰਨਾ ਅਨਪੜ੍ਹਤਾ ਵੀ ਨਹੀਂ ਚਾਹੀਦੀ ਯਾਰ ਜਿੰਨੀ ਮੇਰੀ ਆ। ਮੇਰਾ ਭਰਾ ਇਹਦਾ ਸ਼ੁਰੂ ਤੇ ਆਦਤ ਹੀ ਹੈ ਚਿੱਲੀ ਸੌਸ
ਲੈ ਵੀ ਬਰਗਰ ਆ ਗਿਆ ਆਪਣੇ ਹੈ।
ਕੋਈ ਨਹੀਂ ਬਾਹਰ ਕਿੰਨੀ ਮਰਜ਼ੀ ਲਓ।
ਲੈ ਬਾਬੇ ਉਂਗਲੀਆਂ ਵੀ ਲਿਆ ਸਾਡੀਆਂ ਉਂਗਲੀਆਂ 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 ਲਿਆਂਦੀਆਂ ਨਹੀਂ, ਫਰਾਈਆਂ ਫਰਾਈਆਂ।
ਚਿੱਲੀ ਸੌਸ ਲਿਆਈ।
ਅੱਛਾ ਅੱਛਾ ਅੱਛਾ, ਪੰਜਾਬੀ ਚ ਕਹਿਣਾ ਪੈਂਦਾ ਭਰਾ, ਉਂਗਲੀਆਂ ਉਂਗਲੀਆਂ।
ਹਾਂਜੀ
ਕੰਮ ਵਾਲਾ ਹਿਸਾਬ ਤਾਂ ਵਾ।
ਹਾਂਜੀ ਕੀ ਆ
ਸਹੀ ਗੱਲ ਆ। ਲੈ ਬਈ ਸਾਡੀਆਂ ਉਂਗਲੀਆਂ ਵੀ ਆ ਗਈਆਂ ਹੈ। ਪਹਿਲੇ ਕੰਮ ਪੇਟ ਪੂਜਾ, ਫਿਰ ਕੰਮ ਦੂਜਾ ਹੈ।
ਹਾਂ
ਉਂਗਲੀਆਂ ਖਾ ਲਈਆਂ।
ਆਹੋ ਆਹੋ।
ਘੈਂਟ ਬਣਾਏ ਬੰਦਾ ਜਿਹਾ ਬਰਗਰ, ਮਜ਼ਾਰੀ ਹੈ ਨਾ, ਵਧੀਆ ਬਣਾਇਆ, ਵਧੀਆ ਬਣਾਇਆ ਯਾਰ ਗੱਲਬਾਤ
ਬਾਬਾ
ਇਹ ਸਵਾਦ ਆ।
ਹਨਾ। ਕਿੱਦਾਂ ਗੱਲਬਾਤ ਭਾਈ? ਓਕੇ ਰਿਪੋਰਟ, ਢਿੱਡ ਫੁੱਲ, ਨਜ਼ਾਰਾ ਹੈ।
ਪੂਰਾ ਪੂਰਾ ਕੇ
ਮੈਂ ਕਿਹਾ ਪਿੱਛੇ ਨਾ ਗੱਲਾਂ ਦੇ।
ਆਹ ਬੰਦਾ ਰਹਿ ਗਿਆ ਸਾਡਾ, ਚੱਕ ਦੇ ਭਰਾਵਾ ਛੇਤੀ।
ਹਾਂ ਹੁਣ
ਗੱਲਬਾਤ ਐ ਜੈਸੇ ਹੋ ਗਈ। ਕਾਦੇ ਤੁਰੇ ਆਪਾਂ ਹੁਸ਼ਿਆਰਪੁਰ ਦੇ ਤੁਰੇ ਹੋ ਹਨਾ। ਪਹਿਲਾਂ ਰਾਹ 'ਚ ਕਹਿੰਦੇ ਸੀ ਇੱਥੇ ਖਾਣੇ ਪੀਣੇ, ਮੈਂ ਕਿਹਾ ਨਹੀਂ ਆਪਣੇ ਏਰੀਏ 'ਚ ਜਾ ਕੇ ਖਾਣੇ ਪੀਣੇ ਹੈ।
ਸਤਿ ਸ੍ਰੀ ਅਕਾਲ ਪਰਿਵਾਰ ਵੱਲੋਂ।
ਲੈ ਵੀ ਮਿੱਤਰਾ, ਫਾਈਨਲੀ ਫਾਈਨਲੀ ਘੁੰਮ ਫਿਰ ਆਏ ਹੈ ਹੁਸ਼ਿਆਰਪੁਰ, ਸਾਰਾ ਗਾਇ ਤਾਂ ਖਾ ਪੀ ਵੀ ਲਿਆ, ਚਾਹ ਪਾਣੀ ਪੀ ਲਿਆ ਹੈ, ਨਜ਼ਾਰੇ ਵੀ ਲੈ ਲਏ ਤੇ ਹੁਣ ਚੱਲੇ ਆ ਆਪਣੋ ਆਪਣੇ ਘਰ ਨੂੰ ਹੈ।
ਹਾਂ और
ਤੇ ਬਾਕੀ ਸਹੀ ਗੱਲ, ਤੇ ਬਾਕੀ ਬਾਬਿਓ ਮਿਲਦੇ ਆ ਕਿਸੇ ਨੈਕਸਟ ਬਲੌਗ 'ਚ ਖਰੇ ਜਿਹੇ ਕੰਟੈਂਟ ਨਾਲ।
अपने घर पे जा रहे हैं अभी।
ਜੇ ਬਲੌਗ ਵਧੀਆ ਲੱਗਿਆ ਤਾਂ ਚੈਨਲ ਨੂੰ ਕਰਿਓ subscribe, ਵੀਡੀਓ ਕਰਿਓ ਲਾਈਕ। ਵੈਸੇ ਕੁਝ ਖਾਸ ਤਾਂ ਹੈ ਨਹੀਂ, ਜਿੱਦਾਂ ਦਾ ਵੀ ਮੇਰਾ ਭਰਾ ਐਡਜਸਟ ਕਰਿਓ। ਕੁੱਤਾ ਮਰ ਗਿਆ ਯਾਰ ਇੱਕ, ਸਾਲਾ ਬੜਾ ਮੂਡ ਆਫ ਹੋਇਆ ਪਿਆ ਯਾਰ, ਇਹਨੂੰ ਹੁਣ ਦੱਬਣ ਲੱਗਿਆ ਮੈਂ। ਚੁਤਾਲੀ ਡਿਗਰੀ ਟੈਂਪਰੇਚਰ, ਗਰਮੀ ਦਾ ਆਪਾਂ ਗਾਉਣਾ। ਹੁਣ ਦੇਖਦਾ ਇਹਨੂੰ ਦੱਬਣ ਬਾਰੇ ਸੋਚਦਾ, ਵਿਚਾਰੇ ਨੂੰ ਦੱਬ ਦੇਵਾਂ ਕਿਤੇ। ਦੇਖ ਨਹੀਂ ਹੁੰਦਾ ਯਾਰ, ਬੜਾ ਮਨ ਟੁੱਟਦਾ ਆ। ਇੱਕ ਹਫ਼ਤਾ ਇਹ ਗੱਲ ਭੁੱਲਣੀ ਆ, ਪਰ ਭੁੱਲਣੀ ਨਹੀਂ ਇਹ ਗੱਲ। ਐਦਾਂ ਨਾ ਯਾਰ ਹੋਵੇ, ਜਾਂ ਤਾਂ ਵਿਚਾਰੇ ਮਾਂ ਦੇ ਪੇਟ ਜਨਮ ਜਨਮੇ ਨਾ ਨਾ ਹੁੰਦਾ ਜਾਂ ਮਰਦੇ ਨਾ। ਇਸੇ ਸੱਤਾਂ ਚੋਂ ਤਿੰਨ ਰਹਿ ਗਏ ਆ, ਹੁਣ ਅੰਦਰ ਬਿਠਾ ਲਤੇ ਆ, ਇੱਕ ਉਹ ਬਹਿ ਗਿਆ, ਇੱਕ ਇਹ ਬਚ ਜਾਣਾ। ਬੜਾ ਤਰਸ ਆਉਂਦਾ ਯਾਰ, ਸੱਤਾਂ ਚੋਂ ਤਿੰਨ ਰਹਿ ਗਏ, ਦੇਖਦੇ ਦੇਖਦੇ ਨਾ ਤਿੰਨਾਂ ਚਾਰਾਂ ਦਿਨਾਂ ਚ ਵਿਚਾਰੇ ਸਾਰੇ ਮਰ ਗਏ। ਇੱਕ ਤਾਂ ਸਵੇਰੇ ਵਿਚਾਰਾ ਬੈਠਾ ਰਹਿ ਗਿਆ ਧੁੱਪੇ ਏਦਾਂ ਹੀ, ਹੁਣ ਦੱਬਿਆ ਨੀ, ਤੁਸੀਂ ਦੇਖ ਹੀ ਲਿਆ।
ਇਹਨਾਂ ਤੇ ਤਰਸ ਆਉਂਦਾ ਯਾਰ, ਦੋ ਤਿੰਨ ਤਾਂ ਪੰਤਾਲੀ ਟੈਂਪਰੇਚਰ ਆ, ਆਪਣਾ ਬੁਰਾ ਹਾਲ ਆ, ਸਾਨੂੰ ਏਸੀਆਂ ਥੱਲੇ ਟਿਕਾ ਨਹੀਂ ਆਉਂਦਾ ਤੇ ਇਹਨਾਂ ਵਿਚਾਰਿਆਂ ਦਾ ਕਿਆ ਹਾਲ ਹੁੰਦਾ ਹੋਊ ਯਾਰ। ਬੜਾ ਯਾਰ ਤਰਸ ਆਉਂਦਾ ਹਨਾ, ਵਿਚਾਰਿਆਂ ਨੇ ਦੇਖਿਆ ਵੀ ਕਿ ਹਾਲੇ ਡੇਢ ਡੇਢ ਮਹੀਨੇ ਦੇ ਆ। ਯਾਰ ਆਹ ਗੱਡੀ ਅਣਗਹਿਲੀ ਕੀਤੀ ਬੰਦਾ ਨੇ ਹਨਾ, ਪੰਪ ਤੇ ਨਵਾਂ ਪੰਪ ਖੋਲਿਆ ਬੂਲ ਵਾਲਾ ਮੋੜ ਤੇ, ਡੀਜ਼ਲ ਗੱਡੀ 'ਚ ਪੈਟਰੋਲ ਪਾਤਾ ਗਿਆਰਾਂ ਲੀਟਰ। ਹੁਣ ਪੰਪ ਵਾਲਿਆਂ ਨਾਲ ਗੱਲ ਕੀਤੀ, ਹੁਣ ਛੋਟੀ ਰਾਣੀ 'ਚ ਮੈਂ ਤੇਲ ਪਾਉਣ ਚੱਲਿਆ, ਕਿਉਂਕਿ ਯਾਰ ਮੈਂ ਤਾਂ ਇਹਨਾਂ ਦੀ ਮਸ਼ਹੂਰੀ ਕਰਦਾ, ਪੰਪ ਵਧੀਆ ਤੇਲ ਇੱਥੇ ਪਾਓ ਨਾ, ਮੇਰੇ ਨਾਲ ਯਾਰ ਆਹ ਕੰਮ ਹੋ ਗਿਆ ਤਾਂ ਕੱਲ੍ਹ ਨੂੰ ਕਿਸੇ ਨਾਲ ਵੀ ਹੋ ਸਕਦਾ, ਤਾਂ ਕਰਕੇ। ਤੇ ਬਾਬਿਓ ਮੈਂ ਕਿਹਾ ਹੁਣ ਤੇਲ ਪਵਾ ਲਈ ਆ ਰਾਣੀ 'ਚ, ਹੈਂ, ਸ਼ਾਮ ਹੋ ਗਈ ਆ, ਟਾਈਮ ਫੇਰ ਗਲਤ ਹੋ ਗਿਆ, ਦੋ ਵੱਜ ਗਏ ਸੀਟ 'ਚ, ਪਤਾ ਨਹੀਂ ਯਾਰ ਟਾਈਮ ਕਿਉਂ ਗਾ, ਮੈਂ ਸਹੀ ਕਰ ਦੇਣਾ ਦੂਜੇ ਦਿਨ ਫੇਰ ਗਲਤ ਹੋ ਜਾਂਦਾ, ਪਤਾ ਨਹੀਂ ਕੀ ਚੱਕਰ ਆ। ਤੇ ਹੁਣ ਚੱਲਿਆ ਤੇਲ ਪਾਉਣ। ਯਾਰ ਇੱਕ ਨਾ ਚੱਕਰ ਜਿਹਾ ਪੈ ਗਿਆ ਸੀ, ਮੈਂ ਸ਼ਾਇਦ ਤੁਹਾਨੂੰ ਦੱਸਿਆ ਨਹੀਂ, ਪਹਿ- ਦੱਸਿਆ ਨਹੀਂ ਮਤਲਬ ਤੁਹਾਨੂੰ, ਮੈਂ ਬਲੌਗ ਬਣਾਇਆ ਵਾ ਉਹ ਵੀ ਪਾਇਆ ਨਹੀਂ ਹਲੇ। ਆਪਣੇ ਨਾ ਪੰਪ ਖੋਲਿਆ ਨਵਾਂ, ਮੈਂ ਨਾ ਯਾਰ ਉਹਦੇ ਬਲੌਗ ਵੀ ਪਾਉਂਦਾ ਰਹਿੰਦਾ, ਤੇਲ ਬਹੁਤ ਬੈਸਟ ਆ, ਤੇਲ ਦੀ ਨਹੀਂ ਗੱਲ ਮੈਂ ਕਹਿੰਦਾ, ਤੇਲ ਬਹੁਤ ਬੈਸਟ ਆ। ਤੇ ਯਾਰ ਉਹਨਾਂ ਨਾ ਮੈਂ ਕਾਹਲੀ 'ਚ ਸੀਗਾ, ਇੰਨੇ ਤੇਲ ਸੀ ਗੱਡੀ 'ਚ ਪਹਿਲਾਂ ਜਿੰਨਾ ਇਸ ਟਾਈਮ ਇੰਨੇ ਤੇਲ ਸੀਗਾ, ਮੈਂ ਕਾਹਲੀ ਸੀਗਾ, ਮੈਂ ਇੱਦਾਂ ਹੀ ਕਾਰਡ ਦਿੱਤਾ, ਮੈਂ ਸਵਾਰੀ ਨੇ ਫੋਨ ਤੇ ਲੱਗਿਆ ਸੀ, ਮੈਂ ਕਿਹਾ ਤੇਲ ਪਾ ਦਿਓ ਹਜ਼ਾਰ ਦਾ, ਉਹਨੇ ਯਾਰ ਪਾ ਦਿੱਤਾ ਪੈਟਰੋਲ। ਤੇ ਮੈਂ ਵੀ ਨੀ ਧਿਆਨ ਮਾਰਿਆ, ਉਹਨਾਂ ਨੇ ਵੀ ਧਿਆਨ ਨਹੀਂ ਮਾਰਿਆ, ਪੈਟਰੋਲ ਪੈ ਗਿਆ ਗੱਡੀ 'ਚ, ਚਲੋ ਜੀ ਇੱਦਾਂ ਹੀ ਚੱਲ ਗਿਆ ਮੈਂ ਜੰਡਿਆਲੇ ਨੂੰ। ਜੰਡਿਆਲੇ ਮੈਂ ਸਟੈਪ ਤਾਂ ਇਸ ਕਰਕੇ ਵੀ ਚੱਕਿਆ ਨਹੀਂ ਵੀ ਕੁੜੀ ਸੀ ਜਿਹਨੇ ਤੇਲ ਪਾਇਆ। ਅੱਠ ਵਜੇ ਦਾ ਟਾਈਮ ਸੀ, ਅੱਠ ਵੱਜ ਕੇ ਚੌਦਾਂ ਮਿੰਟ ਤੇ ਉਹਨਾਂ ਨੇ ਤੇਲ ਪਾਇਆ, ਪਰਚੀ ਮੇਰੇ ਕੋਲ ਪਈ ਆ। ਤੇ ਦੇਖ ਲਓ ਯਾਰ ਇਦਾਂ ਵੀ ਹੋ ਜਾਂਦਾ ਹੈ। ਫਿਰ ਤੁਹਾਨੂੰ ਪਤਾ ਵੀ ਬੜੀ ਗੱਡੀ ਦਾ ਕੋਈ ਪਹਿਲੀ ਗੱਲ ਪੈਟਰੋਲ ਬਹੁਤ ਘੱਟ ਆਉਂਦੀਆਂ ਨਾ, ਸੌ ਚੋਂ ਵੀਹ ਕੁ ਪਰਸੈਂਟ ਗੱਡੀਆਂ ਪੈਟਰੋਲ ਨੇ ਡੀਜ਼ਲ ਹੀ ਆ ਨਾ। ਕੁੜੀ ਨਾਲੇ ਘੱਟੋ ਘੱਟ ਕੁੜੀ ਨੂੰ ਚਾਰ ਪੰਜ ਸਾਲ ਹੋ ਗਏ ਕੰਮ ਕਰਨ ਨੂੰ, ਪਰਚੀ ਪਈ ਤੁਹਾਨੂੰ ਦਿਖਾਣਾ ਮੈਂ ਨਾ, ਹਜ਼ਾਰ ਰੁਪਏ ਦਾ ਦਸ ਲੀਟਰ ਪੈਟਰੋਲ, ਦਸ ਲੀਟਰ ਪੈਂਤੀ ਪੁਆਇੰਟ ਪੈਟਰੋਲ ਪਾਤਾ ਉਹਨਾਂ ਨੇ। ਇੱਕ ਮਿੰਟ ਤੁਹਾਨੂੰ ਦਿਖਾਣਾ ਮੈਂ, ਇਹ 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 ਆਹ ਦੇਖੋ ਬਾਬਿਓ, ਪ੍ਰੋਡਕਟ ਪੈਟਰੋਲ ਤੇ ਹਜ਼ਾਰ ਰੁਪਏ ਦਾ ਦਸ ਲੀਟਰ ਪੈਂਤੀ ਪੁਆਇੰਟ, ਦਸ ਲੀਟਰ ਪੈਂਤੀ ਪੁਆਇੰਟ ਹੈ ਨਾ। ਇੱਕ ਇਹਦਾ ਯਾਰ ਪਸ਼ੂ ਬਹੁਤ ਛੱਡਿਓ ਸਾਡੇ ਇੱਥੇ ਰੋਡਾਂ ਦੇ ਉੱਪਰ, ਇੰਨੇ ਘੁੰਮਦੇ ਨਾ ਪਤਾ ਨਹੀਂ ਕਿਹੜੇ ਵੇਲੇ ਕਿੱਥੇ ਜਾਣਾ, ਤਾਂ ਕਹਿੰਦਾ ਫਿਰ ਗੱਡੀ ਹੌਲੀ ਯਾਰ ਚਲਾਉਣੀ ਚਾਹੀਦੀ, ਹੌਲੀ ਚਲਾਇਆ ਕਰੋ। ਇੱਕ ਮੇਰਾ ਵੀਰ ਯਾਰ ਸੀਟ ਬੈਲਟ ਨੂੰ ਬਹੁਤ ਕਹਿੰਦਾ ਰਹਿੰਦਾ, ਮੇਰਾ ਭਰਾ ਸੀਟ ਬੈਲਟ ਅੱਜ ਮੈਂ ਫੇਰ ਲਾਈ ਵੀਰੇ, ਲੋਕਲ ਹੀ ਘੁੰਮਦਾ ਹੈ, ਚਾਲੀ ਦੀ ਸਪੀਡ ਹੈ, ਚਾਲੀ ਦੇ ਉੱਪਰ ਸਪੀਡ ਜਾਣੀ ਨਹੀਂ, ਲੋਕਲ ਹੀ ਘੁੰਮਦਾ ਮੇਰਾ ਭਰਾ ਮੈਂ। ਦੇਖ ਲਓ ਐਦਾਂ ਵੀ ਹੋ ਜਾਂਦੀ ਆ। ਹਜ਼ਾਰ ਰੁਪਇਆ ਮੈਂ ਕਾਰਡ ਦਿੱਤਾ ਨਾ, ਸ਼ੁਕਰ ਮੈਂ ਕਾਰਡ ਤੇ ਤੇਲ ਪਵਾਇਆ, ਪਰਚੀ ਮੇਰੇ ਕੋਲ ਸੀ, ਜੇ ਨਾ ਪਰਚੀ ਹੁੰਦੀ ਨੁਕਸਾਨ ਹੋ ਜਾਂਦਾ, ਪੰਪ ਵਾਲੇ ਨੇ ਪੈਰ ਨੀ ਲੱਗਣ ਦੇਣੇ ਸੀਗੇ। ਲੈ ਤਾਂ ਬਾਬੇ ਆਹ ਲਿਆ ਸਰਵੋ ਦਾ ਮਗਲੈਲ ਆਪਾਂ ਹੈ, ਤੇ ਬਾਈ ਕਹਿੰਦਾ ਪਾ ਲਓ ਇਹ ਸਹੀ ਆ ਸਰਵੋ ਦਾ ਹੈ, ਅੱਧਾ ਲੀਟਰ ਲਿਆ ਡੇਢ ਸੌ ਰੁਪਏ ਦਾ। ਹੁਣ ਇਹ ਪਾ ਕੇ ਗੱਡੀ ਘੱਟੋ ਘੱਟ ਦੋ ਤਿੰਨ ਸੌ ਕਿਲੋਮੀਟਰ ਚੱਲਣੀ ਚਾਹੀਦੀ ਹੈ, ਤਾਂ ਹੀ ਸੈੱਟ ਹੋਊਗਾ ਹਨਾ। ਦੇਖ ਲਓ ਯਾਰ ਇਦਾਂ ਹੀ ਹੋ ਜਾਂਦਾ ਮੇਰਾ ਭਰਾ ਨਾ, ਤਾਂ ਕਰਕੇ ਗੌਰ ਰੱਖਿਆ ਕਰੋ ਯਾਰ ਹਨਾ। ਜਾਂ ਪੰਪ ਤੇ ਜਾਂਦੇ ਹੁੰਦੇ ਨਾ, ਜਾਂ ਪੰਪ ਤੇ ਜਾਂਦੇ ਹੁੰਦੇ ਮੇਰਾ ਭਰਾ ਆਪ ਕਹਿ ਦਿਆ ਕਰੋ ਉਤਰ ਕੇ ਵੀ ਗੱਡੀ ਸਾਡੀ ਡੀਜ਼ਲ ਆ ਯਾਰ ਜਾਂ ਪੈਟਰੋਲ ਆ ਜਿਹੜੀ ਵੀ ਹੈਗੀ ਆ ਹਨਾ ਯਾਰ। ਇਹਨਾਂ ਨੂੰ ਮੂਰਖਾਂ ਨੂੰ ਨਹੀਂ ਯਾਰ ਪਤਾ ਲੱਗਦਾ, ਕਿਉਂਕਿ ਨਵਾਂ ਪੰਪ ਆ, ਤੇਲ ਚਲੋ ਵਧੀਆ ਹੈ, ਮੈਂ ਨਹੀਂ ਕਹਿੰਦਾ ਵੀ ਤੇਲ ਵਧੀਆ ਹੈ, ਵਰਕਰ ਨਵੇਂ ਆ, ਪਤਾ ਕੁਛ ਹੈ ਨਹੀਂ ਯਾਰ, ਪਰ ਉਹ ਕੁੜੀ ਨੂੰ ਘੱਟੋ ਘੱਟ ਚਾਰ ਸਾਢੇ ਚਾਰ ਸਾਲ ਹੋ ਗਏ ਪੰਪਾਂ ਤੇ ਲੱਗੀ ਨੂੰ, ਉਹੀ ਇੰਨੀ ਅਣਗਹਿਲੀ ਕਰ ਗਈ ਯਾਰ। ਤੇ ਹੁਣ ਮੈਨੂੰ ਮੇਰਾ ਭਰਾ ਸਲਾਹ ਦਿਓ ਵੀ ਪੰਪ ਵਾਲਿਆਂ ਨਾਲ ਸੀਟ ਪਾਣੀ ਚਾਹੀਦੀ ਕਿ ਨਹੀਂ ਪਾਣੀ ਚਾਹੀਦੀ ਹੈ ਨਾ।
ਮੈਂ ਜੋ ਜਿੰਨੇ ਪੈਸੇ ਲੱਗਣੇ ਸੀ, ਜੋ ਜੋ ਕਰਨਾ ਸੀ ਉਹ ਕਰਵਾ ਦਿੱਤਾ। ਮਿਸਤਰੀ ਕੋ ਗਿਆ, ਕੰਪਨੀ 'ਚ ਗਿਆ ਨਾ, ਫਿਰ ਫਿਰ ਕਿਆ ਕਿਆ ਕਰਾਂ ਫਿਰ ਕੰਪਨੀ ਫਿਰ ਮੈਨੂੰ ਹੁਣ ਤੁਸੀਂ ਸਲਾਹ ਦਿਓ ਮੇਰਾ ਭਰਾ, ਫਿਰ ਪੰਪ ਵਾਲੇ ਤੇ ਕੰਪਲੇਂਟ ਹੋਣੀ ਚਾਹੀਦੀ ਆ ਕਿ ਰਹਿਣ ਦੇਵਾਂ ਯਾਰ, ਹਨਾ? ਇਹ ਤੁਹਾਡੇ ਭਰਾਵਾਂ ਦੀ ਸਲਾਹ ਨਾਲ ਬਾਕੀ ਮੈਂ ਹੁਣ ਚੱਲਣਾ ਜਿੱਦਾਂ ਤੁਸੀਂ ਕਹੋਗੇ, ਕਿਉਂਕਿ ਤੁਸੀਂ ਯਾਰ ਮੇਰੀ ਫੈਮਿਲੀ ਹੋ, ਤੁਹਾਡੀ ਸਲਾਹ ਮੈਂ ਹਰੇਕ ਜਗ੍ਹਾ ਲੈਂਦਾ ਹੁੰਦਾ, ਕੁਝ ਵੀ ਕਰਨਾ ਹੁੰਦਾ ਨਾ ਤੁਹਾਡੀ ਸਲਾਹ ਨਾਲ ਕਰਦਾ ਹੁੰਦਾ ਬਾਬਿਓ। ਤੇ ਤੁਸੀਂ ਮੈਨੂੰ ਦੱਸਿਓ ਮੇਰਾ ਭਰਾ ਵੀ ਪੰਪ ਵਾਲੇ ਨਾਲ ਹੁਣ ਅਲਸੇਟ ਪਾਣੀ ਚਾਹੀਦੀ ਕਿ ਨਹੀਂ ਪਾਣੀ ਚਾਹੀਦੀ? ਕਿੱਡੀ ਬੜੀ ਯਾਰ ਗਲਤੀ ਉਹਨਾਂ ਦੀ ਨਾ, ਡੀਜ਼ਲ ਪੰਪ ਦਾ ਕੰਮ ਹੋ ਜਾਂਦਾ, ਇੰਜੈਕਟਰਾਂ ਦਾ ਕੰਮ ਹੋ ਜਾਂਦਾ, ਘੱਟੋ ਘੱਟ ਲੱਖ ਰੁਪਏ ਦਾ ਖਰਚਾ ਖੜ ਗਿਆ ਸੀਗਾ। ਜੇ ਮੇਰੇ ਕੋਲ ਪਰਚੀ ਨਾ ਹੁੰਦੀ ਤਾਂ ਕਿਆ ਕਰਨਾ ਸੀ, ਪੱਲਿਓਂ ਲਾਣੇ ਪੈਣੇ ਸੀ ਸਾਰਾ ਕੁਝ। ਇੱਕ ਪਰਚੀ ਮੇਰੇ ਕੋਲ ਆ, ਪਰਚੀ ਕਰਕੇ ਬਚਾਅ ਹੋ ਗਿਆ। ਪਰਚੀ ਫਾਈਨਲੀ ਪਹੁੰਚਣ ਲੱਗਿਆ ਪੰਪ ਤੇ, ਤੇ ਮੈਂ ਕਿਹਾ ਉੱਥੇ ਉਸੇ ਪੰਪ ਤੋਂ ਤੇਲ ਪਵਾਉਣਾ ਹੁਣ ਨਾ, ਨਾਲੇ ਆਹ ਤੇਲ ਉੱਥੇ ਪਹਿਲਾਂ ਪਾਉਂਗਾ ਮਗਲੈਲ, ਮਗਲੈਲ ਪਾ ਕੇ ਫੇਰ ਪਵਾਉਣਾ ਡੀਜ਼ਲ ਹੈ ਨਾ। ਤੇ ਨਾਲੇ ਦੇਖਦਾ ਬੰਦੇ ਕਿਆ ਕਹਿੰਦੇ, ਤੁਹਾਨੂੰ ਦੱਸਦਾ ਹਨਾ। ਲੈ ਤਾਂ ਯਾਰ ਹੁਣ ਪਾਉਣ ਲੱਗਿਆ ਚ ਮਗਲੈਲ। ਸੋਲਾਂ ਸੌ ਦਾ ਪਹਿਲਾਂ ਕੰਪਨੀ 'ਚ ਪਵਾਇਆ, ਹੁਣ ਇੱਥੋਂ ਪਵਾਇਆ, ਫਿਰ ਟੈਂਕੀ ਸਾਫ਼ ਕਰਾਈ, ਹੁਣ ਅੱਧਾ ਲੀਟਰ ਮਗਲੈਲ ਪਾ ਕੇ। ਲੈ ਤਾਂ ਬਾਬੇ ਉਹ ਪਾਉਣ ਲੱਗੇ ਆ ਤੇਲ, ਮਗਲੈਲ ਪਾਤਾ, ਹੁਣ ਦੇਖਦੇ ਆ ਕਿਆ ਕਰਦੀ ਗੱਡੀ ਯਾਰ। ਕੋਈ ਨਹੀਂ ਕੋਈ ਨਹੀਂ। ਲੈ ਵੇ ਮਿੱਤਰਾ, ਟੈਂਕੀ ਕਰਾਤੀ ਹੈ ਫੁੱਲ ਹੈ, ਉਹ ਵੀ ਪਾਤਾ, ਪਰ ਮਗਲੈਲ ਵੀ ਪਾਤਾ। ਤੇ ਵੇ ਜੇ ਮਤਲਬ ਪੰਪ ਵੱਢ ਹੋ ਜਾਂਦਾ, ਇੰਜੈਕਟਰਾਂ ਦਾ ਕੰਮ ਹੋ ਜਾਂਦਾ, ਤਾਂ ਲੱਖ ਨੂੰ ਸੂਈ ਪਹੁੰਚਣੀ ਸੀ ਨਾ, ਲੱਖ ਨੂੰ। ਤਾਂ ਇੰਨਾ ਕੁ ਪਰਮਾਤਮਾ ਨੇ ਬਚਾਅ ਕਰਤਾ, ਇਹ 'ਚ ਮੇਰਾ ਵੀ ਫਾਇਦਾ ਉਹਨਾਂ ਦਾ ਵੀ ਫਾਇਦਾ ਹੈ ਹਨਾ। ਤੇ ਕਿਉਂਕਿ ਯਾਰ ਮੈਂ ਤਾਂ ਇੱਕ ਦੋ ਗੇੜੇ ਲਾਣੇ ਸੀ, ਮੇਰੇ ਗੇੜੇ ਵੀ ਛੁੱਟੇ ਹਨਾ। ਚਲੋ ਉਹਦਾ ਆਪਾਂ ਕਹਿੰਦੇ ਨਹੀਂ, ਕੋਈ ਚੱਕਰ ਨਹੀਂ ਨਾ, ਪਰ ਯਾਰ ਗਾਹਾਂ ਵਾਸਤੇ ਅੱਜ ਮੇਰੇ ਨਾਲ ਹੋਇਆ, ਕੱਲ੍ਹ ਨੂੰ ਕਿਸੇ ਹੋਰ ਨਾਲ ਹੋ ਸਕਦਾ। ਆਹ ਪੰਪ ਤੋਂ ਤੇਲ ਨਾ ਪਾਓ, ਇਹ ਡੀਜ਼ਲ ਗੱਡੀਆਂ 'ਚ ਪੈਟਰੋਲ ਪਾਈ ਜਾਂਦੇ। ਗੱਡੀ ਦਾ ਭੱਠਾ ਉਡਾ ਦਿੱਤਾ ਮੇਰੇ ਲਈ ਯਾਰ, ਬੂਲਣ ਮੋੜ ਤੇ ਖੁੱਲਿਆ। ਲੈ ਬਈ ਪੰਪ ਤੇ ਆ ਗਿਆ ਤੇਲ ਪਾਉਣ ਹੈ, ਇਹ ਉਹੀ ਪੰਪ ਆ, ਤੁਹਾਨੂੰ ਬਾਅਦ ਚੋਂ ਦੱਸਦਾ ਸਾਰੀ ਗੱਲ ਇਹਦੀ। ਸਹੀ ਗੱਲ ਆ, ਉਹੀ ਪੰਪ ਆ ਗਿਆ ਯਾਰ ਹੈ।
ਇਹ ਉਹੀ ਪੰਪ ਹੈ, ਇਹਨਾਂ ਨੇ ਡੀਜ਼ਲ ਦੀ ਹੁਣ ਵਿੱਚ ਪੈਟਰੋਲ ਪਾ ਦੇਣਾ।
ਸਹੀ ਗੱਲ ਆ, ਗੱਡੀ ਸਾਡੀ 'ਚ ਨਾ ਘੱਟੋ ਘੱਟ ਆਪੇ ਸਾਢੇ ਦਸ ਲੀਟਰ ਇੱਥੋਂ ਪੈਟਰੋਲ ਪਾ ਦਿੱਤਾ ਇਹਨਾਂ ਨੇ। ਮੁੜ ਕੇ ਮਾਲਕ ਕੋਲ ਮੈਂ ਪੰਜ ਵਾਰੀ ਆਇਆ, ਮਾਲਕ ਨੇ ਗੱਲ ਨਹੀਂ ਸੁਣੀ।
ਕੋਈ ਸੁਣਦੇ ਨਹੀਂ ਗੱਲ।
ਤੇ ਪੰਜ ਵਾਰੀ ਆਇਆ, ਕੋਈ ਗੱਲ ਨਹੀਂ ਸੁਣੀ, ਉਲਟਾ ਮੈਨੂੰ ਕਹਿੰਦਾ ਕਹਿੰਦਾ ਜੇ ਤੈਨੂੰ ਲੋੜ ਆ ਤਾਂ ਉੱਦਾਂ ਲੈ ਜਾ, ਜਲੀਲ ਕੀਤਾ ਹਨਾ।
ਛੇ ਸੌ ਦਾ
ਤੇ ਬਾਕੀ ਮੇਰੇ ਕੋਲ ਪਰਚੀ ਵੀ ਹੈਗੀ, ਮੈਂ ਵਿੱਚ ਲਾਉਂਗਾ। ਤੇ ਇਹ ਸਿਸਟਮ ਆ ਯਾਰ।
ਨੁਕਸਾਨ ਹੋ ਰਿਹਾ ਗੱਡੀਆਂ ਦਾ।
ਤੇ ਗੱਡੀ ਦਾ ਘੱਟੋ ਘੱਟ ਵੀ ਬਾਬੇ
ਫਿਰ ਇਹ ਕਹਿੰਦੇ ਸਾਡਾ ਪੰਪ ਪਰਚੀ ਗਲਤ ਕੱਢਦਾ, ਡੀਜ਼ਲ ਵਾਲੀ ਪੈਟਰੋਲ 'ਚ ਕੱਢੀ ਜਾਂਦਾ, ਪੈਟਰੋਲ ਵਾਲੀ ਡੀਜ਼ਲ 'ਚ ਕੱਢੀ ਜਾਂਦਾ।
ਸਹੀ ਗੱਲ ਆ। ਤੇ ਗੱਡੀ ਦਾ ਸੱਤ ਅੱਠ ਹਜ਼ਾਰ ਦਾ ਨੁਕਸਾਨ ਹੋ ਗਿਆ। ਆਵਾਜ਼ ਗੱਡੀ ਟਰਬੋ ਤੁਹਾਨੂੰ ਮੈਂ ਚੈੱਕ ਕਰਾਈ ਦਿੱਤੀ ਆ।
ਇਹ ਕਹਿੰਦੇ ਸਾਡੀ ਪਰਚੀ ਸਿਸਟਮ ਗਲਤ ਹੈ, ਤੇਲ ਸਹੀ ਜਾਂਦਾ।
ਹਾਂ, ਇਹ ਬੂਲਣ ਮੋੜ ਤੇ, ਬੂਲਣ ਮੋੜ ਤੇ ਆਪਣਾ ਨਵਾਂ ਪੰਪ ਖੁੱਲਿਆ ਸੀਗਾ।
ਗੱਡੀਆਂ ਪਰਚੀਆਂ ਗਲਤ ਕੱਢੀ ਜਾਂਦਾ ਪੰਪ।
ਇਹ ਜੱਖਣਾ ਪੜਦੀ ਯਾਰ ਗੱਡੀ ਦੀ। ਪੰਜ ਵਾਰੀ ਮਾਲਕਾਂ ਕੋ ਆਇਆ ਮੈਂ, ਕੋਈ ਸੁਣਵਾਈ ਨਹੀਂ। ਪੰਜੇ ਵਾਰ ਕਹੀ ਗਏ ਵੀਡੀਓ ਦਿਖਾਣੇ ਆ, ਦਿਖਾਈ ਹੈ ਨਹੀਂ ਹਰੇਕ ਵਾਰ ਹਨਾ। ਤੇ ਕਾਫੀ ਨੁਕਸਾਨ ਹੋ ਗਿਆ ਗੱਡੀ ਦਾ, ਤੁਹਾਨੂੰ ਮੈਂ ਸਾਰੀ ਗੱਲ ਦੱਸਦਾ ਬਾਅਦ ਚੋਂ।
ਤੇਲ ਸੋਚ ਸਮਝ ਕੇ ਪਵਾਓ, ਨਵੀਆਂ ਗੱਡੀਆਂ ਦੀ ਜੱਖਣਾ ਪਟਾ ਲਿਓ।
ਸਹੀ ਗੱਲ ਆ, ਸੋਚ ਸਮਝ ਕੇ ਇੱਥੋਂ ਤੇਲ ਪਵਾਇਓ ਬੂਲਣ ਮੋੜ ਤੇ, ਕਿਉਂਕਿ ਨਵੀਆਂ ਨਵੀਆਂ ਗੱਡੀਆਂ ਦੀ ਜੱਖਣਾ ਪੱਟਤੀ ਇਹਨਾਂ ਨੇ ਯਾਰ ਮੇਰੀ ਗੱਡੀ ਦੀ। ਤਾਂ ਗੱਡੀ ਦੀ ਆਵਾਜ਼ ਟਰੈਕਟਰ ਵਰਗੀ ਬਣਾਤੀ। ਤੇ ਚਾਰ ਪੰਜ ਚਾਂਸ ਹੋ ਗਏ, ਇੱਕ ਅੱਧਾ ਵੀ ਨਹੀਂ ਹੋਇਆ। ਦਸ ਲੀਟਰ ਹਜ਼ਾਰ ਰੁਪਏ ਦਾ ਡੀਜ਼ਲ ਪਵਾਇਆ, ਪੈਟਰੋਲ ਪਾਤਾ ਸਾਢੇ ਦਸ ਲੀਟਰ। ਇਹ ਉਹ ਪੰਪ ਆ ਬੂਲੜ ਮੋੜ ਤੇ। ਔਰ ਮਾਲਕਾਂ ਕੋਲ ਗੱਲ ਕਰਨ ਲਿਆਏ ਤਾਂ ਕਹਿੰਦੇ ਉੱਦਾਂ ਲੋੜਾ ਤਾਂ ਲੈ ਜਾ, ਬੇਇੱਜ਼ਤੀ ਕੀਤੀ। ਆਹ ਪੰਪ ਆ। ਪਟਾਕਾ ਹੀ ਪੈਣ ਲੱਗਿਆ ਮੀਂਹ ਦਾ, ਲੱਗੇ ਪਿਆ ਮੀਂਹ, ਨਜ਼ਾਰਾ ਲਿਆਤਾ ਮੀਂਹ ਨੇ ਯਾਰ। ਆਇਆ ਆਇਆ ਹਾਏ ਸਿਰਾ ਲੱਗਿਆ ਪਿਆ। ਹੁਣ ਤਾਂ ਇੰਨਾ ਮੀਂਹ ਪਵੇ ਪਾਣੀ ਪਾਣੀ ਹੋ ਜਾਵੇ। ਕੱਢ ਕੇ ਲਾਤੀ ਆ, ਮੈਂ ਕਿਹਾ ਧੋ ਜੂਗੀ ਨਾਲੇ ਮੀਂਹ ਨਾਲ। ਹੈ ਇੰਨਾ ਕੁ ਗਰਮੀ ਨੇ ਕਣਤਾਇਆ ਪਿਆ ਨਾ ਐਤਕੀ, ਬਹੁਤ ਮਾੜਾ ਹਾਲ ਸੀ ਗਰਮੀ ਨੇ ਕੀਤਾ ਪਿਆ। ਆ ਲਿਆਤਾ ਸਵਾਦ ਲਿਆਤਾ ਮੀਂਹ ਨੇ। ਰੈਂਬੋ ਭਾਜੀ ਨਹਾਓ ਨਹਾਓ, ਨਜ਼ਾਰੇ ਲਓ। ਆਏ ਹਾਏ ਤਰਸ ਗਏ ਸੀ ਯਾਰ ਸੱਚੀ ਮੀਂਹ ਨੂੰ। ਦੇਖੋ ਤਾਂ ਪਟਾਕਾ ਹੀ ਪਾ ਛੱਡਿਆ ਬਾਬੇ ਮੀਂਹ ਨੇ ਤਾਂ। ਹੈ ਮੀਂਹ ਮੀਂਹ ਦੀ ਪਹਿਲੀ ਬਰਸਾਤ ਹੈ, ਪਟਾਕਾ ਹੀ ਪਾਤਾ ਮੀਂਹ ਨੇ ਤਾਂ। ਪਤਾ ਗੱਡੀ ਕੱਢ ਕੇ ਬਾਹਰੇ ਲਾਤੀ, ਮੈਂ ਕਿਹਾ ਧੋ ਜੂਗੀ ਵਧੀਆ ਤਰ੍ਹਾਂ। ਛਤਰੀ ਲੈ ਕੇ ਖੜੇ ਆ, ਸਾਡੇ ਮਹੱਲੇ ਵਾਲੇ ਸਾਰੇ ਨਹਾਉਣ ਲੱਗੇ ਉਹ ਮੀਂਹ 'ਚ। ਹੈ ਸਵਾਦ ਆਈ ਜਾਂਦਾ ਆ, ਨਜ਼ਾਰਾ ਵੱਖਰਾ ਹੀ ਆ। ਪਾਣੀ ਪਾਣੀ ਹੋ ਗਿਆ, ਧੱਕ ਧੱਕ ਸੀਨਾ ਝੜ ਕੇ। ਉਹ ਤਾਂ ਸੜਕ ਸਾਡੀ ਭਰੀ ਜਾਂਦੀ ਹੈ ਨਾ ਪਾਣੀ ਨਾਲ ਪੂਰੀ। ਬੰਦੇ ਸਾਡੇ ਦੋ ਆ ਗਏ ਉੱਪਰ ਨੂੰ ਮੀਂਹ 'ਚ ਹੀ, ਆਪਾਂ ਆਏ ਮਗਰ ਆ ਗਿਆ ਵੀ ਰੈਂਬੋ ਵੀ, ਉਹ ਵੀ ਉਹ ਭੂਰਿਆ ਹੁਣ ਲੁਕਦਾ ਫਿਰਦਾ ਸਾਲੇ ਉੱਪਰ ਕਿਆ ਕਰਨਾ ਆਇਆ ਥੱਲੇ ਨੂੰ। ਭੂਰੇ ਤੂੰ ਕਰਨ ਗਿਆ ਆ? ਲੋ ਮੀਂਹ ਨੇ ਯਾਰ ਨਜ਼ਾਰਾ ਲਿਆਤਾ ਉਦਾਂ ਜਿੱਦਾਂ ਮਰਜ਼ੀ ਹੈ। ਪਹਿਲੀ ਬਰਸਾਤ ਪਟਾਕਾ ਪਾਤਾ ਪੂਰਾ, ਸਾਰੀ ਗਰਮੀ ਚੱਕਤੀ ਮੀਂਹ ਨੇ, ਧੰਨ ਧੰਨ ਕਰਾਤੀ ਯਾਰ। ਹੈ ਮੈਂ ਕਿਹਾ ਆਹੀ vlog ਬਣਾਣੇ ਅੱਜ, ਹੈ ਕੰਟੈਂਟ ਸੀਗਾ ਨਹੀਂ ਕੋਈ, ਬਰਸਾਤ ਦਿਖਾਣੇ ਭਰਾਵਾਂ ਨੂੰ। ਹੈ ਦੇਖ ਦੇਖ ਕੇ ਨਜ਼ਾਰਾ ਲਓ। ਜਿਹੜੇ ਬਾਹਰ ਮੇਰੇ ਭਰਾ ਬੈਠੇ ਆ ਕੈਨੇਡਾ ਅਮਰੀਕਾ ਵਾਲੇ, ਦੇਖੋ ਪੰਜਾਬ ਦੀ ਬਰਸਾਤ ਹੈ, ਪਹਿਲੀ ਬਰਸਾਤ ਪੰਜਾਬ ਦੀ, ਸਵਾਦ ਆਈ ਜਾਂਦਾ ਬਾਬਿਓ। ਮੈਂ ਤਾਂ ਗੱਡੀ ਕੱਢ ਕੇ ਬਾਹਰ ਲਾਤੀ, ਤੁਸੀਂ ਦੇਖ ਲਈ ਭਰਿਆ ਜਾਂਦਾ ਪਾਣੀ ਪੂਣੀ। ਦੇਖੋ ਤਾਂ ਲਓ ਤਾਂ ਨਜ਼ਾਰੇ ਹੈ, ਕੈਨੇਡਾ ਅਮਰੀਕਾ ਵਾਲੇ ਲੋਕ ਦੇਖਦੇ ਆ, ਕਤਰ ਵਾਲੇ, ਦੁਬਈ ਵਾਲੇ ਹੈ, ਇਸ਼ਕ ਹੀ ਆ। ਸਾਰੇ ਬੰਦੇ ਨਹਾਉਣ ਲੱਗੇ ਹੋ। ਮੀਂਹ ਨੇ ਪਾ ਵੀ ਪਟਾਕਾ ਦਿੱਤਾ ਪੂਰਾ, ਸਵਾਦ ਹੀ ਆਈ ਜਾਂਦਾ। ਆ ਆ ਰੈਂਬੋ ਸਾਡਾ ਅੱਜ ਪਹਿਲੀ ਵਾਰ ਉਹਦਾ ਪਾਣੀ ਤੋਂ ਇੰਨਾ ਡਰਦਾ ਅਸੀਂ ਗੱਲ ਛੱਡ ਦੋ, ਅੱਜ ਮੀਂਹ ਚ ਨਹਾਈ ਜਾਂਦਾ ਰੈਂਬੋ। ਇਹਨੂੰ ਵੀਹ ਮਿੰਟ ਹੋ ਗਏ, ਯਾਨੀ ਪੌਣਾ ਘੰਟਾ ਹੋ ਗਿਆ ਮੀਂਹ ਲੱਗੇ ਨੂੰ, ਇਹਨੂੰ ਵੀਹ ਮਿੰਟ ਹੋ ਗਏ ਮੀਂਹ 'ਚ ਖੜੇ ਨੂੰ ਨਹਾਉਣ ਲੱਗਿਆ। ਰੈਂਬੋ ਓਏ ਚੱਲਿਆ ਥੱਲੇ ਨੂੰ। ਉੱਦਾਂ ਪਾਣੀ ਤੋਂ ਇੰਨਾ ਡਰਦਾ ਤੁਸੀਂ ਗੱਲ ਛੱਡ ਦੋ। ਉਹ ਦੇਖੋ ਸਿਰਾ ਹੀ ਆ ਮਾਹੌਲ। ਓਏ ਹੋਏ ਰੈਂਬੋ ਥੱਲੇ ਚੱਲ ਜਾ ਅੰਦਰ।
ਗਲੀਆਂ ਗੁਲੀਆਂ ਬਣੀਆਂ ਵੀ ਹੁਣੇ ਸੀਗੀਆਂ, ਮੈਨੂੰ ਲੱਗਦਾ ਉੱਥੋਂ ਜਾਂਦੀ ਲੱਗਣੀ ਗਲੀ, ਇਹ ਟੁੱਟ ਜਾਣੀ, ਹੁਣੇ ਬਣੀਆਂ ਸੀਗੀਆਂ। ਮੀਂਹ ਮੀਂਹ ਤਰਸ ਸੀਗੇ ਉਦਣ ਦੇ, ਉਦਣ ਦੇ ਕਹੀਏ ਰੱਬਾ ਮੀਂਹ ਪਾ ਦੇ, ਰੱਬਾ ਮੀਂਹ ਪਾ ਦੇ। ਔਖੇ ਟਾਈਮ ਰੱਬ ਚੇਤਾ ਆਉਂਦਾ ਹੈ। ਜਾਂ ਗਰਮੀ ਵੀ ਇੰਨੀ ਕੱਟੀ ਨਾ ਐਤਕੀ, ਪੰਤਾਲੀ, ਛਿਆਲੀ, ਸੰਤਾਲੀ ਤੱਕ ਗਿਆ ਟੈਂਪਰੇਚਰ। ਓਏ ਹੋਏ ਹੋਏ, ਆਹ ਸਾਲਾ ਸਵਾਦ ਹੀ ਆਈ ਜਾਂਦਾ, ਸਵਾਦ ਹੀ ਹੈ, ਇਸ਼ਕੇ ਵੱਖਰਾ ਯਾਰ ਮੀਂਹ ਦਾ ਤਾਂ। ਇੱਕ ਆਹ ਬੰਦਾ ਸਾਡਾ ਅੱਜ ਪਹਿਲੀ ਵਾਰ ਨਹਾਉਣ ਲੱਗਿਆ ਮੀਂਹ 'ਚ, ਜ਼ਿਆਦਾ ਲਿਆਂਦਾ ਇਹ, ਚਾਰ ਪੰਜ ਸਾਲ ਦਾ ਹੋ ਗਿਆ, ਅੱਜ ਪਹਿਲੀ ਵਾਰ ਮੀਂਹ 'ਚ ਨਹਾਉਣ ਲੱਗਿਆ ਵਾ। ਨਹੀਂ ਤਾਂ ਪਾਣੀ ਤੋਂ ਇੰਨਾ ਡਰਦਾ ਨਾ ਬੰਦਾ ਇਹ। ਓਏ ਹੋਏ ਹੋਏ, ਨਜ਼ਾਰਾ ਹੀ ਹੋਰ, ਨਜ਼ਾਰਾ ਹੀ ਹੋਰ ਹੈ। ਲੈ ਵੀ ਮਿੱਤਰਾ, ਜਿੰਨਾ ਟਾਈਮ ਮੀਂਹ ਪਿਆ, ਪੌਣਾ ਘੰਟਾ ਪਿਆ, ਆਪਾਂ ਤਾਂ ਰਹੇ ਕੋਠੇ ਤੇ, ਪੂਰਾ ਚਿੱਲ ਕੀਤਾ, ਨਜ਼ਾਰੇ ਲਏ, ਛਤਰੀ ਲੈ ਕੇ ਖੜੇ ਨੇ, ਗੱਡੀ ਬਾਹਰ ਧੋਤੀ ਤੇ ਰੈਂਬੋ ਵੀ ਨਹਾ ਲਿਆ, ਪੂਰੇ ਨਜ਼ਾਰੇ ਲਏ। ਕਿਉਂਕਿ ਯਾਰ ਚਾਅ ਬੜਾ ਸੀ ਬਰਸਾਤ ਦਾ, ਬਹੁਤ ਟਾਈਮ ਦੀ ਵੇਟ ਸੀ ਮੀਂਹ ਦੀ, ਮੀਂਹ ਪਵੇ ਮੀਂਹ ਪਵੇ, ਤੇ ਅੱਜ ਰੱਬ ਨੇ ਸੁਣ ਲਈ ਆ, ਮੀਂਹ ਪੈ ਗਿਆ ਹੈ। ਤੇ ਮੈਂ ਤਾਂ ਕਹਿੰਦਾ ਦੋ ਦਿਨ ਪੈਂਦੇ ਰਹੇ, ਪਰ ਪੂਰਾ ਹਫ਼ਤਾ ਦੱਸਿਆ ਮੈਂ ਨੈਟ ਤੇ। ਤੇ ਬਾਕੀ ਮੇਰਾ ਭਰਾ ਦੱਸਿਓ, ਕਮੈਂਟ ਕਰਿਓ ਕਿੱਥੇ ਕਿੱਥੇ ਪਿਆ ਮੀਂਹ, ਹਨਾ। ਨਹਾ ਲਏ ਮਿੱਤਰੋ, ਨਹਾ ਲਏ। ਆ ਮਿੱਤਰ ਪਿਆਰਾ ਖੁਸ਼ ਹੋਇਆ ਪਿਆ ਸਾਡਾ ਅੱਜ। ਇੱਕ ਉਹ ਬੈਠਾ ਮਿੱਤਰ, ਨਵਾਂ ਮਿੱਤਰ ਲਿਆਂਦਾ ਏ, ਚੰਮ ਚੜਿੱਕਾ ਏ, ਚੰਮ ਚੜਿੱਕਾ, ਆ ਜਾ ਚੰਮ ਚੜਿੱਕੇ। ਇਹ ਹਰੇ ਪਾਣੀ ਤੋਂ ਡਰਦਾ, ਉਹ ਤਾਂ ਜਮਾਂ ਨੀ ਡਰਿਆ ਅੱਜ ਬਈ। ਪੂਰਾ ਘੰਟਾ ਸਾਡੇ ਨਾਲੇ, ਪੌਣਾ ਘੰਟਾ ਮੀਂਹ 'ਚ ਖੜਾ ਰਿਹਾ। ਹਾਂ, ਕਿਆ ਕਹਿਣਾ, ਕਿਆ ਹੋਇਆ? ਭੂੰਡ ਖਾਣੇ ਆ ਇਹ ਬਾਬੇ, ਉਹ ਭੂੰਡ ਬਹੁਤ ਖਾਂਦਾ। ਦੁੱਧ ਪਾਇਆ ਇਹਨੂੰ, ਪਾਈ ਦਾ ਦੁੱਧ ਛੱਡ ਕੇ ਭੂੰਡਾਂ ਦੁਆਲੇ ਹੋ ਜਾਂਦਾ, ਰੋਟੀ ਛੱਡ ਕੇ, ਪੈਡਗਰੀਨ ਛੱਡ ਕੇ ਭੂੰਡ ਖਾਣ। ਐਨਾ ਮੀਂਹ ਪਿਆ, ਧੁੱਪ ਮਗਰੇ ਆ ਗਈ। ਸਭ ਨੂੰ ਭੈੜਾ ਕੰਮ ਲੱਗਦਾ ਧੁੱਪ ਦਾ, ਸੂਰਜ ਮਗਰੇ ਆ ਗਿਆ ਹੈ। ਨਜ਼ਾਰਾ ਆਇਆ ਪਿਆ ਸੀ, ਗੱਡੀ ਤੇ ਐਨ ਧੋ ਗਈ ਵਧੀਆ, ਧੁੱਪ ਮਗਰੇ ਆ ਗਈ।